ਇਸ ਵੇਲੇ ਦੀ ਅਹਿਮ ਖਬਰ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿਨ੍ਹਾਂ ਦੇ ਵੱਲੋਂ MC ਚੋਣਾਂ ਲੜਨ ਦਾ ਐਲਾਨ ਕੀਤਾ ਗਿਆ। ਕੁਝ ਦੇਰ ਪਹਿਲਾਂ ਹੀ ਕੋਰ ਕਮੇਟੀ ਦੀ ਬੈਠਕ ਹੋਈ ਹੈ। ਇਸੇ ਬੈਠਕ ਦੇ ਵਿੱਚ ਫੈਸਲਾ ਲਿਆ ਗਿਆ ਤੇ ਬੈਠਕ ਦੇ ਬਾਅਦ ਹੀ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਕਿ ਆਉਣ ਵਾਲੀਆਂ MC ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇਹ ਚੋਣ ਜ਼ਰੂਰ ਲੜੇਗਾ। ਹਾਲਾਂਕਿ ਇਸ ਤੋਂ ਪਹਿਲਾਂ ਜ਼ਿਮਨੀ ਚੋਣ ਹੋਈ ਹੈ ਪੰਜਾਬ ਦੇ ਵਿੱਚ, ਜਿਸ ਦਾ ਬਾਈਕਾਟ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਸੀ, ਪਰ ਹੁਣ ਐਲਾਨ ਕੀਤਾ ਗਿਆ ਕਿ ਆਉਂਦੀਆਂ MC ਚੋਣਾਂ ਜ਼ਰੂਰ ਲੜੀਆਂ ਜਾਣਗੀਆਂ। ਪੰਜਾਬ ਦੇ ਵਿੱਚ 5 ਨਗਰ ਨਿਗਮਾਂ ਤੇ 43 ਕੌਂਸਲ ਦੀਆਂ ਚੋਣਾਂ ਹੋਣ ਵਾਲੀਆਂ ਨੇ। ਇਹਨਾਂ ਚੋਣਾਂ ਦੀ ਤਿਆਰੀ ਦੇ ਵਿੱਚ ਜਿੱਥੇ ਹਰ ਇੱਕ ਪਾਰਟੀ ਲੱਗੀ ਹੋਈ ਹੈ, ਉਸੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਇਹ ਵੱਡਾ ਐਲਾਨ ਕਰ ਦਿੱਤਾ ਗਿਆ। ਪੂਰੀ ਜਾਣਕਾਰੀ ਲੈ ਲੈਂਦੇ ਹਾਂ, ਫੋਨ ਲਾਈਨ ਤੇ ਜੁਆਇੰਟ ਐਡੀਟਰ ਪਮਿਲ ਭਾਟੀਆ ਜੁੜੇ ਹੋਏ ਨੇ। ਪਮਿਲ, ਬੇਹੱਦ ਅਹਿਮ ਖਬਰ ਮੰਨੀਏ ਇਸ ਨੂੰ?
ਬਿਲਕੁਲ, ਬਹੁਤ ਅਹਿਮ ਖਬਰ ਹੈਗੀ ਹੈ, ਕਿਉਂਕਿ ਹਾਲ ਹੀ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਜਿਮਨੀ ਚੋਣਾਂ ਹੋਈਆਂ ਨੇ ਉਹ ਨਾਲ ਲੜਨ ਦਾ ਫੈਸਲਾ ਕੀਤਾ ਸੀਗਾ ਤੇ ਹੁਣ ਇਹ ਮੰਨਿਆ ਜਾ ਰਿਹਾ ਸੀਗਾ ਪਹਿਲੇ ਕਿ ਜਿਸ ਤਰ੍ਹਾਂ ਦੇ ਨਾਲ ਅਕਾਲ ਤਖਤ ਸਾਹਿਬ ਤੇ ਸਾਰਾ ਐਪੀਸੋਡ ਹੋਇਆ, ਅਕਾਲੀ ਦਲ ਦੀ ਤਮਾਮ ਆਲਮੋਸਟ ਸਾਰੀ ਮੇਨ ਲੀਡਰਸ਼ਿਪ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਸਜ਼ਾ ਲੱਗੀ, ਉਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀਗਾ ਕਿ ਸ਼ਾਇਦ ਅਕਾਲੀ ਦਲ ਜਿਹੜੀਆਂ ਮਿਊਨਿਸਪਲ ਇਲੈਕਸ਼ਨਸ ਹੋਣੀਆਂ ਨੇ ਉਹਨਾਂ ਤੋਂ ਵੀ ਦੂਰੀ ਬਣਾ ਕੇ ਰੱਖੇਗਾ ਤੇ ਇਸ ਦੇ ਉਲਟ ਬਿਲਕੁਲ ਡਿਸੀਜਨ ਲਿਆ।
ਜੀ। ਹੂੰ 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 ਹੂੰ
ਅੱਜ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਚੱਲ ਰਹੀ ਹੈ ਇਸ ਸਮੇਂ ਵੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੇ ਆਫਿਸ, ਉਸ ਦੇ ਵਿੱਚ ਇਹ ਡਿਸੀਜਨ ਲਿਆ ਗਿਆ ਹੈ ਕਿ ਜਿਹੜੀਆਂ MC election ਹੈ ਹੋਣ ਵਾਲੀਆਂ ਨੇ ਉਹਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਦੇ ਕੈਂਡੀਡੇਟਸ ਜਿਹੜੇ ਉਹ ਉਤਾਰੇਗਾ।
ਜੀ ਜੀ ਹੂੰ ਹੂੰ
ਅਕਾਲੀ ਦਲ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਲੜੇਗਾ। ਇਸ ਦੀ ਪੁਸ਼ਟੀ ਜਿਹੜੀ ਹੈਗੀ ਹੈ ਉਹ ਡਾਕਟਰ ਦਲਜੀਤ ਸਿੰਘ ਚੀਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਵੀ ਕਰ ਦਿੱਤੀ।
ਜੀ
ਹਾਲਾਂਕਿ ਬਹੁਤ ਡੀਟੇਲਡ ਉਹਨਾਂ ਨੇ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਕਿਸ ਤਰ੍ਹਾਂ ਦੀ ਪਾਰਟੀ ਦੀ ਤਿਆਰੀ ਹੈਗੀ।
ਹੂੰ ਹੂੰ
ਹਾਲਾਂਕਿ ਉਹ ਤਿਆਰੀ ਨੂੰ ਲੈ ਕੇ ਅੱਜ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੈ ਉਸ ਦੇ ਵਿੱਚ ਚਰਚਾ ਹੋਏਗੀ, ਪਰ ਹਾਂ, ਉਹਨਾਂ ਨੇ ਹਾਂ ਸ਼ਬਦ ਬੋਲ ਕੇ ਇੱਕ ਸ਼ਬਦ ਦੇ ਵਿੱਚ ਇਸ ਦੀ ਕਨਫਰਮੇਸ਼ਨ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਆਗਾਮੀ ਮਿਊਨਿਸਪਲ ਇਲੈਕਸ਼ਨ ਲੜ ਰਿਹਾ, ਲੜੇਗਾ।
ਜੀ
ਇਹ ਬਹੁਤ ਇੰਪੋਰਟੈਂਟ ਹੋਏਗਾ ਕਿਉਂਕਿ ਦੇਖੋ ਸਰੂਚੀ, ਮੰਨਿਆ ਜਾ ਰਿਹਾ ਸੀਗਾ ਕਿ ਜੇਕਰ ਇਲੈਕਸ਼ਨ ਦਰ ਇਲੈਕਸ਼ਨ ਅਕਾਲੀ ਦਲ ਆਪਣੀ ਇਲੈਕਸ਼ਨ ਦੇ ਵਿੱਚ ਨਹੀਂ ਜਾਂਦਾ, ਪੈਰ ਪਿੱਛੇ ਖਿੱਚਦਾ, ਤੇ ਇਸ ਦੇ ਨਾਲ ਜਿਹੜਾ ਉਹਨਾਂ ਦਾ ਪਾਰਟੀ ਕਾਡਰ ਹੈਗਾ ਜ਼ਮੀਨ ਤੇ, ਉਹ ਹੌਲੀ ਹੌਲੀ ਡਿਮੋਰਲਾਈਜ਼ ਹੋਣਾ ਸ਼ੁਰੂ ਹੋ ਜਾਏਗਾ ਕਿ ਪਾਰਟੀ ਇਲੈਕਸ਼ਨ ਦੇ ਵਿੱਚ ਹੀ ਨਹੀਂ ਜਾ ਰਹੀ।
ਹੂੰ ਹੂੰ ਜੀ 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 ਬਿਲਕੁਲ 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 ਬਿਲਕੁਲ।
ਤੇ ਹੁਣ ਮੈਨੂੰ ਲੱਗਦਾ ਕਿ ਅਕਾਲੀ ਦਲ ਨੇ ਆਪਣੀ ਕੋਰ ਕਮੇਟੀ ਦੇ ਵਿੱਚ ਇਹ ਡਿਸੀਜਨ ਜ਼ਰੂਰ ਲਿਆ ਹੋਏਗਾ ਕਿ ਇਸ ਤੋਂ ਜੇ ਇਲੈਕਸ਼ਨਸ ਤੋਂ ਹੀ ਅਸੀਂ ਪੈਰ ਪਿੱਛੇ ਖਿੱਚ ਲੈਂਦੇ ਹਾਂ ਤੇ ਉਹਨਾਂ ਦਾ ਕਾਡਰ ਜਿਹੜਾ ਡਿਮੋਰਲਾਈਜ਼ ਹੋਏਗਾ, ਕਿਉਂਕਿ ਪਹਿਲੇ ਹੀ ਪ੍ਰਧਾਨ ਨੂੰ ਵੀ ਸਜ਼ਾ ਲੱਗ ਗਈ, ਸਾਰੀ ਸੀਨੀਅਰ ਲੀਡਰਸ਼ਿਪ ਨੂੰ ਸਜ਼ਾ ਲੱਗ ਗਈ, ਉਸ ਤੋਂ ਬਾਅਦ ਜੇ ਦੂਸਰਾ election back to back Akali Dal ਉਸ ਤੋਂ ਪੈਰ ਪਿੱਛੇ ਖਿੱਚ ਲੈਂਦਾ ਤੇ ਇਸ ਦਾ ਜਿਹੜਾ ਪਾਰਟੀ ਦਾ ਕਾਡਰ ਹੁੰਦਾ ਉਸ ਦੇ ਵਿੱਚ ਮੈਸੇਜ ਵੀ ਗਲਤ ਜਾਂਦਾ ਔਰ ਡਿਮੋਰਲਾਈਜ਼ ਵੀ ਹੁੰਦੀ ਆ।
ਹੂੰ ਬਿਲਕੁਲ ਬਿਲਕੁਲ ਲੱਗ ਗਈ ਹੈ। ਹੂੰ
ਦੇਖੋ, ਇਲੈਕਸ਼ਨ ਜਿੱਤਣਾ ਜਾਂ ਲੜਨਾ ਹਾਰਨਾ ਉਹ ਇੱਕ ਗੱਲ ਹੈਗੀ ਹੈ, ਇਲੈਕਸ਼ਨ ਲੜਨਾ ਬਹੁਤ ਇੰਪੋਰਟੈਂਟ ਹੁੰਦਾ ਪੋਲੀਟੀਕਲ ਪਾਰਟੀਆਂ ਦੇ ਲਈ ਜਿਹੜੀਆਂ ਮੈਦਾਨ ਦੇ ਵਿੱਚ ਡਟੀਆਂ ਰਹਿੰਦੀਆਂ ਨੇ।
ਹੂੰ ਇੰਪੋਰਟੈਂਟ ਹੈ, ਬਿਲਕੁਲ ਬਿਲਕੁਲ।
ਤੇ ਅਕਾਲੀ ਦਲ ਸਭ ਤੋਂ ਦੇਸ਼ ਦੀ ਦੂਸਰੀ ਸਭ ਤੋਂ ਪੁਰਾਣੀ ਪਾਰਟੀ ਹੈਗੀ ਆਫਟਰ ਕਾਂਗਰਸ, ਤੇ ਇਸ ਦੇ ਲਈ ਇੱਕ ਤੋਂ ਬਾਅਦ ਦੂਸਰੀ ਜਿਮਨੀ ਇਲੈਕਸ਼ਨ ਤੋਂ ਵੀ ਉਹਨਾਂ ਨੇ ਕਿਨਾਰਾ ਕਰ ਲਿਆ। ਜੇ ਹੁਣ ਇਹ ਵੀ ਇਲੈਕਸ਼ਨ ਨਹੀਂ ਲੜਦੇ ਤੇ ਜ਼ਾਹਿਰ ਤੌਰ ਤੇ ਉਹਨਾਂ ਨੂੰ ਉਹਨਾਂ ਦੀ ਕਾਡਰ ਦੇ ਲੈਵਲ ਤੇ ਨੁਕਸਾਨ ਹੋ ਸਕਦਾ ਸੀਗਾ। ਹਾਲਾਂਕਿ ਇਹਦਾ ਦੂਸਰਾ ਪਹਿਲੂ ਵੀ ਹੈਗਾ ਸਰੂਚੀ, ਕਿ ਮਿਊਨਿਸਪਲ ਇਲੈਕਸ਼ਨਸ ਹੋਣੀਆਂ ਨੇ, ਸ਼ਹਿਰੀ ਇਲੈਕਸ਼ਨਸ ਜਿਹੜੀਆਂ ਸ਼ਹਿਰੀ ਖੇਤਰਾਂ ਦੇ ਵਿੱਚ।
ਜੀ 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 ਬਿਲਕੁਲ।
ਇਹ ਗੱਲ ਬਹੁਤ ਹੱਦ ਤੱਕ ਕਲੀਅਰ ਹੈਗੀ ਹੈ, ਜੇ ਅਕਾਲੀ ਦਲ ਇੰਡੀਪੈਂਡੈਂਟ ਸ਼ਹਿਰਾਂ ਦੇ ਵਿੱਚ ਕਾਰਪੋਰੇਸ਼ਨ ਇਲੈਕਸ਼ਨ ਲੜਦਾ ਤੇ ਇਹ ਜ਼ਰੂਰ ਹੈਗਾ ਕਿ ਉਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਬਹੁਤ ਜਿਹੜੀ ਅਪ ਟੂ ਮਾਰਕ ਨਹੀਂ ਰਹਿ ਸਕਦੀ, ਪੂਅਰ ਪਰਫਾਰਮੈਂਸ ਰਹਿ ਸਕਦੀ ਹੈ, ਕਿਉਂਕਿ ਨਰੋਲ ਸ਼ਹਿਰੀ ਖੇਤਰਾਂ ਦੀ ਇਲੈਕਸ਼ਨ ਹੈਗੀ ਹੈ ਤੇ ਉਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਸਟਰੋਂਗ ਆਧਾਰ ਅਕਾਲੀ ਦਲ ਦਾ ਨਹੀਂ ਹੈਗਾ। ਪੇਂਡੂ ਖੇਤਰਾਂ ਦੇ ਵਿੱਚ ਜ਼ਰੂਰ ਅਕਾਲੀ ਦਲ ਸਟਰੋਂਗ ਹੈਗਾ। ਸਰਪੰਚੀ ਇਲੈਕਸ਼ਨਾਂ ਦੇ ਵਿੱਚ ਸਿਨੈਰੀਓ ਹੋਰ ਹੁੰਦਾ, ਮਿਊਨਿਸਪਲ ਇਲੈਕਸ਼ਨਸ ਦੇ ਵਿੱਚ ਜੇ ਬਿਨਾਂ ਉਹ ਅਲਾਈਅੰਸ ਤੋਂ ਲੜਦੇ ਨੇ, ਇੰਡੀਪੈਂਡੈਂਟਲੀ ਲੜਦੇ, ਤੇ ਸਿਨੈਰੀਓ ਚੇਂਜ ਹੋ ਜਾਂਦਾ। ਪਰ ਜਿੱਤਣਾ ਹਾਰਨਾ ਉਹੀ ਅਲੱਗ ਗੱਲ ਹੈਗੀ ਹੈ, ਇਲੈਕਸ਼ਨਸ ਦੇ ਵਿੱਚ ਬਣੇ ਰਹਿਣਾ ਅਲੱਗ ਗੱਲ ਹੈਗੀ। ਉਹ ਪਾਰਟੀ ਦੀ ਹੋਂਦ, ਐਗਜ਼ਿਸਟੈਂਸ ਨੂੰ ਦਰਸਾਉਂਦਾ ਹੈ ਕਿ ਪਾਰਟੀ ਐਗਜ਼ਿਸਟ ਕਰ ਰਹੀ ਹੈ, ਇਲੈਕਸ਼ਨਸ ਦੇ ਵਿੱਚ ਲੜ ਰਹੀ ਹੈ, ਨਤੀਜੇ ਕੁਝ ਵੀ ਹੋਣ ਪਰ ਪਾਰਟੀ ਨੇ ਆਪਣਾ ਸਪੇਸ ਬਣਾਇਆ ਹੋਇਆ, ਉਸ ਨੂੰ ਮੇਨਟੇਨ ਕਰ ਰਹੀ ਹੈ। ਤੇ ਇਹ ਮੈਨੂੰ ਲੱਗਦਾ ਕਿ ਇੱਕ ਚੰਗਾ ਫੈਸਲਾ ਹੈਗਾ ਅਕਾਲੀ ਦਲ ਦੇ ਲਈ ਜੋ ਇਲੈਕਸ਼ਨਸ ਦੇ ਵਿੱਚ ਜਾਂਦੀ ਹੈ ਤੇ ਘੱਟੋ ਘੱਟ ਉਹਨਾਂ ਦਾ ਜਿਹੜਾ ਕਾਡਰ ਹੈਗਾ ਉਹ ਡਿਮੋਰਲਾਈਜ਼ ਨਹੀਂ ਹੋਏਗਾ। ਲੀਡਰ ਟੁੱਟਣੇ ਸ਼ੁਰੂ ਹੋ ਜਾਂਦੇ ਆ, ਜਿਹੜੇ ਲੀਡਰਾਂ ਨੂੰ ਥੱਲੇ ਜਿਨ੍ਹਾਂ ਨੇ ਮਿਊਨਿਸਪਲ ਇਲੈਕਸ਼ਨਸ ਲੜਨਾ, ਜਿਨ੍ਹਾਂ ਨੇ ਕਾਉਂਸਲਰ ਬਣਨ ਦਾ ਜਿਨ੍ਹਾਂ ਦਾ ਸੁਪਨਾ ਹੈਗਾ, ਜੇ ਉਹਨਾਂ ਨੂੰ ਲੱਗਦਾ ਕਿ ਸਾਡੀ ਪਾਰਟੀ ਹੀ ਇਲੈਕਸ਼ਨ ਨਹੀਂ ਲੜ ਰਹੀ ਤੇ ਜ਼ਾਹਿਰ ਤੌਰ ਤੋਂ ਇੱਧਰ ਉੱਧਰ ਦੂਸਰੀਆਂ ਪਾਰਟੀਆਂ 'ਚ ਸਪੇਸ ਦੇਖਣਗੇ, ਰਸਤਾ ਦੇਖਣਗੇ ਕਿ ਸਾਨੂੰ ਫਿਰ ਜਿੱਥੋਂ ਟਿਕਟ ਮਿਲ ਸਕਦੀ ਹੈ, ਜਿੱਥੇ ਅਸੀਂ ਇਲੈਕਸ਼ਨ ਲੜ ਸਕਦੇ ਹਾਂ, ਅਸੀਂ ਉੱਥੇ ਜਾਂਦੇ ਹਾਂ। ਇਸ ਦੇ ਨਾਲ ਪਾਰਟੀ ਦਾ ਕਾਡਰ ਟੁੱਟਦਾ ਤੇ ਮੈਨੂੰ ਲੱਗਦਾ ਕਿ ਉਸ ਕਾਡਰ ਨੂੰ ਇੰਟੈਕਟ ਰੱਖਣ ਦੇ ਲਈ ਪਾਰਟੀ ਨੇ ਇਹ ਚੰਗਾ ਡਿਸੀਜਨ ਲਿਆ ਹੈਗਾ, ਚਾਹੇ ਕਿੰਨਾ ਵੀ ਕ੍ਰਾਈਸਿਸ ਹੈ, ਕਿ ਉਹ ਇਲੈਕਸ਼ਨ ਲੜੇਗੀ। ਤੇ ਫਿਲਹਾਲ ਇਹ ਕਨਫਰਮ ਕੀਤਾ ਹੈਗਾ ਦਲਜੀਤ ਸਿੰਘ ਚੀਮਾ ਨੇ, ਡਾਕਟਰ ਦਲਜੀਤ ਸਿੰਘ ਚੀਮਾ ਨੇ, ਕਿ ਆਗਾਮੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਲੜਨ ਜਾ ਰਿਹਾ।
ਬਿਲਕੁਲ, ਤਾਂ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਅਹਿਮ ਖਬਰ, ਕਿਉਂਕਿ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਸ ਦੌਰ ਦੇ ਵਿੱਚੋਂ ਲੰਘ ਰਿਹਾ ਹੈ, ਉਸੇ ਦੌਰ ਦੇ ਦਰਮਿਆਨ ਜਿਹੜੀ ਹੈ ਉਹ ਪਾਰਟੀ ਦੀ ਅੱਜ ਕੋਰ ਕਮੇਟੀ ਦੀ ਬੈਠਕ ਹੋਈ ਹੈ ਤੇ ਇਸੇ ਬੈਠਕ ਦੇ ਵਿੱਚ ਅਹਿਮ ਫੈਸਲਾ ਲਿਆ ਗਿਆ ਕਿ ਆਉਂਦੀਆਂ MC ਚੋਣਾਂ ਉਹ ਅਕਾਲੀ ਦਲ ਪਾਰਟੀ ਜ਼ਰੂਰ ਲੜੇਗਾ। ਕੀ ਕੁਝ ਕਹਿ ਰਹੇ ਨੇ ਦਲਜੀਤ ਚੀਮਾ, ਉਹ ਵੀ ਸੁਣ ਲੈਂਦੇ ਆ।
ਆਰਾਮ ਨਾਲ, ਮਾਈਕ ਨੀਚੇ ਕਰੋ ਪਲੀਜ਼ ਸਾਰੇ, ਇੱਕ ਨਾ ਮਾਈਕ ਉੱਦਾਂ ਉੱਪਰ ਨਾ ਚੜਾਓ ਯਾਰ। ਚੀਮਾ ਜੀ, ਅੱਜ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ, ਜੇ ਹਾਲਾਤ ਨੇ ਜਿਸ ਤਰ੍ਹਾਂ ਸੁਖਬੀਰ ਬਾਦਲ ਸਿੰਘ ਉਹਨਾਂ ਤੇ ਹਮਲਾ ਹੋਇਆ, ਤੇ ਕੀ ਅੱਜ ਦਾ ਲੱਗਦਾ ਇੰਪੋਰਟੈਂਟ ਹੈ ਤੇ ਕੀ ਇਸ਼ੂਜ਼ ਡਿਸਕਸ ਕਰੋਗੇ? ਆਰਾਮ ਨਾਲ ਪਲੀਜ਼, ਸਾਇਲੈਂਸ ਪਲੀਜ਼। ਪ੍ਰੀਤਮ ਪਿੱਛੇ ਆ ਬਈ, ਥੋੜਾ ਜਿਹਾ ਪਿੱਛੇ।
ਉਹਦਾ ਇੱਕੋ ਇੱਕ ਹੀ ਇਸ਼ੂ ਹੈ
ਜੀ ਜੀ
ਕਿ ਜਿਹੜੀ ਇੱਕ ਬਹੁਤ ਹੀ ਵੱਡੀ ਸਾਜ਼ਿਸ਼ ਮਾਡਰੇਟ ਸਿੱਖ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਚੱਲ ਰਹੀ ਹੈ ਔਰ ਜਿਸ ਦੇ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਉੱਤੇ ਏਡਾ ਵੱਡਾ ਕਾਤਲਾਨਾ ਹਮਲਾ, ਔਰ ਜਿਹੜੀ ਉਸ ਤੋਂ ਵੀ ਵੱਡੀ ਚਿੰਤਾਜਨਕ ਗੱਲ ਹੈ ਕਿ ਹਮਲਾ ਹੋਇਆ ਸ਼੍ਰੀ ਦਰਬਾਰ ਸਾਹਿਬ ਦੇ ਬਿਲਕੁਲ ਮੁੱਖ ਦਵਾਰ ਦੇ ਉੱਤੇ। ਇਹ ਬਹੁਤ ਗੰਭੀਰ ਮਸਲਾ ਹੈ। ਅੱਜ ਐਮਰਜੈਂਸੀ ਕੋਰ ਕਮੇਟੀ ਮੀਟਿੰਗ ਹੁਣੇ ਸ਼ੁਰੂ ਹੋਏਗੀ। ਉਹਦੇ 'ਚ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਵਿਸਤਾਰ ਦੇ ਨਾਲ ਕਿ ਕਿਹੜੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਉਹਦੇ 'ਚ ਏਜੰਸੀਆਂ ਦਾ ਕੀ ਰੋਲ ਹੈ, ਕਿਸ ਤਰੀਕੇ ਜਾਣਬੁੱਝ ਕੇ ਲੰਬੇ ਸਮੇਂ ਤੋਂ ਸੁਰੱਖਿਆ ਜਿਹੜੀ ਹੈ ਅਕਾਲੀ ਲੀਡਰਾਂ ਦੀ ਜਾਣਬੁੱਝ ਕੇ ਜਿਹੜੀ ਹੈ ਉਹ ਵਿਡਰਾ ਕੀਤੀ ਗਈ ਹੈ, ਕਿਉਂਕਿ ਇੱਥੇ ਪਾਰਟੀ ਬਦਲਣ ਵਾਲਿਆਂ ਨੂੰ ਤਾਂ Z+, Y+ security ਮਿਲ ਜਾਂਦੀ ਹੈ ਤੇ ਜਿਹੜੇ ਲੋਕਾਂ ਦੇ ਹੱਕਾਂ ਵਾਸਤੇ ਖੜਦੇ ਆ, ਲੜਦੇ ਆ ਔਰ ਪੰਥ ਵਿਰੋਧੀ, ਪੰਥ ਦੁਸ਼ਮਣ ਤਾਕਤਾਂ ਦੇ ਖਿਲਾਫ ਖੜਦੇ ਆ, ਉਹਨਾਂ ਦੀਆਂ ਜਾਣਬੁੱਝ ਕੇ ਸੁਰੱਖਿਆਵਾਂ ਜਿਹੜੀਆਂ ਉਹ ਢਿੱਲੀਆਂ ਕੀਤੀਆਂ ਜਾਂਦੀਆਂ ਔਰ ਬੜੇ ਅਨਪ੍ਰੋਫੈਸ਼ਨਲ ਵੇ ਦੇ ਨਾਲ ਇਹ ਮੁੱਦੇ ਸਾਰੇ ਡਿਸਾਈਡ ਕੀਤੇ ਜਾਂਦੇ ਆ। ਇਸ ਕਰਕੇ ਬੜੇ ਜਿਹੜੇ ਇਹਦੇ ਨਾਲ ਜੁੜੇ ਕਈ ਮਸਲੇ ਆ, ਇਸ ਕਰਕੇ ਉਹ ਸਾਰੇ ਹੀ ਹੁਣ ਅਸੀਂ ਜਿਹੜੀ ਆ ਉਹਦੀ ਬਰੀਕੀ ਦੇ ਨਾਲ ਜਿਹੜੀ ਆ ਉਹ ਸਾਰੇ ਨੂੰ ਪਹੁੰਚ
ਜਥੇਦਾਰ ਸਾਹਿਬ ਨੇ ਕਿਹਾ ਸੀ ਇਸਤੀਫੇ ਜਿਹੜੇ ਹੋਏ ਨੇ, ਉਹਨੇ ਬਾਰੇ ਵੀ ਕੋਈ ਰਿਪੋਰਟ?
ਅੱਜ ਦੀ ਮੀਟਿੰਗ ਦਾ ਕਿਸੇ ਹੋਰ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ।
ਸਿਰਫ ਇੱਕੋ ਮਸਲੇ ਦੇ?
ਅੱਜ ਦਾ ਇੱਕੋ ਇੱਕ ਮਸਲਾ ਹੈ ਕਿ ਜਿਹੜੀ ਇਹ ਬਹੁਤ ਵੱਡੀ ਸਾਜ਼ਿਸ਼ ਅਕਾਲੀ ਲੀਡਰਸ਼ਿਪ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਦੀ ਚੱਲ ਰਹੀ ਹੈ, ਉਹਦੇ ਖਿਲਾਫ।
MC ਚੋਣ ਲੜੇਗੀ ਅਕਾਲੀ ਦਲ?
ਉਹ ਅੱਜ ਹੁਣ ਚੀਮਾ ਸਾਹਿਬ, ਲੜਾਂਗੇ ਚੋਣ ਦੀ।
ਚੀਮਾ ਸਾਹਿਬ, ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਦੱਸੋ ਵੀ ਜਿਵੇਂ ਅਕਾਲ ਤਖਤ ਸਾਹਿਬ ਤੋਂ ਹੁਕਮ ਵੀ ਹੋਇਆ ਸੀਗਾ, ਲੇਕਿਨ ਗੋਲਡਨ ਟੈਂਪਲ ਦੇ ਜਿਹੜੀ ਐਂਟਰੈਂਸ ਗੇਟ ਤੇ ਗੋਲੀ ਮਾਰ ਦਿੱਤੀ ਗਈ ਹੈ ਤੇ ਕਈ ਜਿਹੜੇ ਲੋਕ ਹੈਗੇ ਨੇ ਥਰੂ ਸੋਸ਼ਲ ਮੀਡੀਆ ਜਾਂ ਫਿਰ ਦਲ ਖਾਲਸਾ ਕਹਿ ਲਈਏ, ਉਹਨਾਂ ਵੱਲੋਂ ਉਹਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ।
ਚੋਣ ਲੜਾਂਗੇ। ਠੀਕ ਹੈ।
ਕੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਕੋਲ ਸ਼ਿਕਾਇਤ ਕਰਨੀ ਚਾਹੀਦੀ ਹੈ?
ਮੇਰੇ ਖਿਆਲ ਨਾ ਤਾਂ ਕੋਈ ਦੁਨੀਆ ਦਾ ਸਿੱਖ ਇਸ ਗੱਲ ਦੀ ਹਮਾਇਤ ਕਰ ਸਕਦਾ ਕਿ ਕੋਈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਜਿਹੜਾ ਮੁੱਖ ਦਰਵਾਜ਼ਾ ਕਰ ਸਕਦਾ ਸਥਾਨ ਜਿੱਥੋਂ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਜਿਹੜਾ ਉਹ 24 ਘੰਟੇ ਸਾਰੀ ਮਾਨਵਤਾ ਨੂੰ ਦਿੱਤਾ ਜਾਂਦਾ।
ਪਰ ਜਥੇਦਾਰਾਂ ਦੀ ਚੁੱਪੀ ਕਈ ਸਵਾਲ ਖੜੇ ਕਰ ਰਹੀ ਹੈ ਨਾ।
ਇਸ ਕਰਕੇ ਹੁਣ ਮੈਨੂੰ ਮੀਟਿੰਗ ਕਰ ਲੈਣ ਦਿਓ, ਬਾਕੀ ਬਾਅਦ ਚ।
ਠੀਕ ਹੈ ਜੀ।
ਬੋਲੀਏ।